ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਰੀਲ ਵੀ ਬਹੁਤ ਹੀ ਇੰਟਰਸਟਿੰਗ ਹੋਏਗੀ। ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਰੀਲ ਹੈ ਜੈਸੀ ਦ੍ਰਿਸ਼ਟੀ ਵੈਸੀ ਹੀ ਸ੍ਰਿਸ਼ਟੀ, ਯਾਨੀ ਕਿ ਜੋ ਤੁਸੀਂ ਦੇਖਦੇ ਹੋ, ਜਿੱਦਾਂ ਦਾ ਤੁਹਾਡਾ ਵੇ ਆਫ ਥਿੰਕਿੰਗ ਹੈ, ਤੁਹਾਨੂੰ ਉਸੇ ਤਰ੍ਹਾਂ ਦਾ ਹੀ ਅੱਗੇ ਵਾਤਾਵਰਨ ਲੱਗੇਗਾ। ਜਿਹੜੇ ਚੋਰ ਹਨ ਉਹਨਾਂ ਨੂੰ ਚੋਰ ਦਿਸੇਗਾ, ਸਾਰੇ ਬੰਨੇ ਚੋਰ ਹੀ ਚੋਰ ਦਿਸਣਗੇ, ਤੇ ਜੇ ਸਾਧ ਆ ਤੇ ਸਾਰੇ ਬੰਨੇ ਸਾਧ ਹੀ ਦਿਸਣਗੇ। ਸੋ ਇੱਥੇ ਇੱਕ ਮੈਨੂੰ ਦ੍ਰਿਸ਼ਟਾਂਤ ਯਾਦ ਆ ਗਿਆ ਕਿ ਭਗਵਾਨ ਕ੍ਰਿਸ਼ਨ ਨੇ ਅਰਜਨ ਤੇ ਦੁਰਯੋਧਨ ਦੋਨਾਂ ਨੂੰ ਭੇਜਿਆ। ਅਰਜਨ ਨੂੰ ਕਹਿੰਦੇ ਕਿ ਤੂੰ ਜਾ ਦੇਖ, ਕੋਈ ਬੁਰਾ ਬੰਦਾ ਦੇਖ ਔਰ ਬੁਰੇ ਬੰਦੇ ਨੂੰ ਲੱਭ ਕੇ ਲਿਆ। ਔਰ ਜਿਹੜਾ ਜਾ ਕੇ ਦੁਰਯੋਧਨ ਨੂੰ ਕਿਹਾ ਕਿ ਦੁਰਯੋਧਨ, ਤੂੰ ਜਾ ਕੇ ਚੰਗਾ ਬੰਦਾ ਕੋਈ ਲੱਭ ਕੇ ਲਿਆ। ਤਾਂ ਦੁਰਯੋਧਨ ਜਾਂਦਾ ਤਾਂ ਉਹ ਵਾਪਸ ਆ ਜਾਂਦਾ ਤੇ ਕਹਿੰਦਾ, ਮਹਾਰਾਜ, ਮੈਨੂੰ ਕੋਈ ਚੰਗਾ ਬੰਦਾ ਦਿਸਿਆ ਹੀ ਨਹੀਂ। ਦੁਰਯੋਧਨ ਕਹਿੰਦਾ ਕਹਿੰਦਾ ਮੈਨੂੰ ਸਾਰੇ ਹੀ ਮਾੜੇ ਦਿਸੇ, ਫਲਾਨੇ ਦੇ ਵਿੱਚ ਫਲਾਨੀ ਕਮੀ ਆ, ਦੇ ਉਹਦੇ ਵਿੱਚ ਸੋ ਮੈਨੀ ਡਰਾਬੈਕਸ, ਉਹਦੇ ਵਿੱਚ ਫਲਾਨੇ 'ਚ ਇੱਦਾਂ। ਈਵਨ ਭੀਸ਼ਮ ਪਿਤਾਮਾ ਵੀ ਨੂੰ ਨੂੰ ਵੀ ਨਹੀਂ ਬਖਸ਼ਿਆ। ਭੀਸ਼ਮ ਪਿਤਾਮਾ ਨੇ ਕੋਸ਼ਿਸ਼ ਕੀਤੀ ਕਿ ਮਹਾਭਾਰਤ ਨਾ ਹੋਵੇ। ਉਸਨੇ ਸੂਈ ਦੀ ਤਰ੍ਹਾਂ, ਇੱਕ ਪਿੰਨ ਦੀ ਤਰ੍ਹਾਂ, ਜਿਹਦਾ ਪਿੰਨ ਜਿਹੜੇ ਪੇਪਰ ਆ ਉਹਨਾਂ ਨੂੰ ਨੱਥੀ ਕਰਨ ਦੇ ਵਿੱਚ ਹੈਲਪਫੁਲ ਹੁੰਦੀ ਹੈ ਔਰ ਫਿਰ ਚੋਭ ਉਸਦੀ ਬੜੀ ਹੀ ਮਹਿਸੂਸ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਚੰਗਾ ਬੰਦਾ ਆ ਫੈਮਿਲੀ ਦੇ ਵਿੱਚ, ਉਸਦੀ ਜਿਹੜੀ ਭਾਵੇਂ ਉਹ ਚੁੱਭਵਾਂ ਲੱਗਦਾ, ਪਰ ਉਹ ਪਰਿਵਾਰ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦਾ। ਭੀਸ਼ਮ ਪਿਤਾਮੇ ਨੇ ਵੀ ਕੋਸ਼ਿਸ਼ ਕੀਤੀ, ਪਰ ਉਸ ਦੀ ਕੋਸ਼ਿਸ਼ ਬੇਕਾਰ ਰਹੀ, ਕਿਉਂਕਿ ਦੁਰਯੋਧਨ ਨੂੰ ਉਸ 'ਤੇ ਸ਼ੱਕ ਸੀ ਕਿ ਇਹ ਭਾਈ ਭਤੀਜਾਵਾਦ ਕਰਦਾ, ਇਹ ਜਿਹੜੇ ਪਾਂਡਵ ਆ ਉਹਨਾਂ ਨੂੰ ਨਹੀਂ ਮਾਰੇਗਾ, ਕਿਉਂਕਿ ਅਰਜਨ ਦੇ ਨਾਲ ਉਹਦਾ ਬਹੁਤ ਪਿਆਰ ਆ, ਫਲਾਨੇ ਦੇ ਨਾਲ ਉਹਦਾ ਪਿਆਰ ਆ। ਭੀਸ਼ਮ ਪਿਤਾਮਾ ਇਸ ਕਰਕੇ ਭਾਵੇਂ ਉਹ ਸੈਨਾਪਤੀ ਵੀ ਸੀਗਾ, ਕਹਿੰਦਾ ਤੂੰ ਬਹੁਤ ਜ਼ਿਆਦਾ, ਮਤਲਬ ਤੇਰੀ ਮੈਨੂੰ ਇਮਾਨਦਾਰੀ 'ਤੇ ਸ਼ੱਕ ਹੈ। ਸੋ ਉਹਨੇ ਹਰ ਇੱਕ ਦੇ ਵਿੱਚ ਹੀ ਕਮੀਆਂ ਚਾਹੀਆਂ, ਕਮੀਆਂ ਲੱਭੀਆਂ। ਪਰ ਜਦੋਂ ਦੂਸਰੇ ਪਾਸਿਓਂ ਅਰਜਨ ਆਇਆ ਤਾਂ ਭਗਵਾਨ ਅਰਜਨ ਨੂੰ ਕਹਿਣ ਲੱਗੇ ਵੀ ਕਿੱਦਾਂ, ਤੈਨੂੰ ਕੋਈ ਬੁਰਾ ਮਿਲਿਆ? ਕਹਿੰਦਾ ਮੈਨੂੰ ਕੋਈ ਬੁਰਾ ਹੀ ਨਹੀਂ ਮਿਲਿਆ, ਮੈਨੂੰ ਸਾਰੇ ਚੰਗੇ ਦਿਸੇ, ਮੈਨੂੰ ਸਾਰੇ ਮੇਰੇ ਤੋਂ ਬੈਟਰ ਦਿਸੇ। ਸੋ ਇਹ ਸੋਚਣ ਦਾ ਢੰਗ ਹੈ, ਇੱਕ ਦ੍ਰਿਸ਼ਟੀਕੋਣ ਹੈ, ਹਰ ਇੱਕ ਦਾ ਵੇ ਆਫ ਜਿਹੜਾ ਹੈ ਥਿੰਕਿੰਗ ਡਿਫਰੈਂਟ ਹੈ ਔਰ ਹਰ ਇੱਕ ਬੰਦਾ ਜਿਹੜਾ ਆਪਣਾ ਆਪਣਾ ਹਲ ਹਰ ਹਰੇਕ ਬੰਦਾ ਅਲੱਗ-ਅਲੱਗ ਢੰਗ ਦੇ ਨਾਲ ਸੋਚਦਾ ਹੈ। ਸੋ ਮੇਰੇ ਮਾਤਾ ਜੀ ਕਹਿੰਦੇ ਸਨ ਕਿ ਆਪਣੇ ਮਨ ਦੇ ਅੰਦਰ ਝਾਤੀ ਮਾਰ, ਤੇਰੇ ਵਿੱਚ ਕਿੰਨੀਆਂ ਕਮੀਆਂ ਆ, ਬਾਕੀ ਸਾਰੇ ਹੀ ਚੰਗੇ ਆ, ਤੂੰ ਨਹੀਂ ਚੰਗਾ। ਸੋ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.